दस करोड़ रुपए खर्च के जो पिछले साल भर में सहूलतें बनी हैं, आज आप इधर की गलियों में जाके देखो तो मुझे नहीं लगता कि दिल्ली जैसे राजधानी की कई बस्तियों में ऐसी गलियां होंगी जो इस गांव में हैं।
ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਜਿਸ ਪਿੰਡ ਦਾ ਜ਼ਿਕਰ ਕਰ ਰਹੇ ਨੇ, ਦਰਅਸਲ ਉਹ ਪਿੰਡ ਮਾਨ ਉਹਨਾਂ ਨੇ ਗੋਦ ਲਿਆ ਹੋਇਆ ਹੈ, ਜੋ ਮੁਕਤਸਰ ਦੇ ਲੰਬੀ ਹਲਕੇ ਵਿੱਚ ਪੈਂਦਾ ਏ। ਹਰਸਿਮਰਤ ਕੌਰ ਕਹਿ ਰਹੇ ਨੇ ਕਿ ਪਿੰਡ ਦੇ ਵਿਕਾਸ ਕਾਰਜਾਂ ਤੇ ਦਸ ਕਰੋੜ ਰੁਪਏ ਖਰਚ ਦਿੱਤੇ ਨੇ। ਪਿੰਡ ਵਿੱਚ ਅਜਿਹੀਆਂ ਗਲੀਆਂ ਬਣਾ ਦਿੱਤੀਆਂ ਨੇ ਜੋ ਦੇਸ਼ ਦੀ ਰਾਜਧਾਨੀ ਦੇ ਵਿੱਚ ਵੀ ਨਹੀਂ ਹੋਣਗੀਆਂ। ਤਾਂ ਆਓ ਤੁਹਾਨੂੰ ਇੱਕ ਗੇੜਾ ਪਿੰਡ ਦੀਆਂ ਇਹਨਾਂ ਗਲੀਆਂ ਦਾ ਲਵਾ ਦਿੰਦੇ ਹਾਂ, ਜੋ ਸ਼ਾਇਦ ਰਾਜਧਾਨੀ ਦੇ ਵਿੱਚ ਵੀ ਤੁਹਾਨੂੰ ਵੇਖਣ ਲਈ ਨਸੀਬ ਨਾ ਹੋਣ। ਤਾਂ ਵੇਖਿਆ ਤੁਸੀਂ ਕਿਵੇਂ ਵਿਕਾਸ ਦੀਆਂ ਇਹ ਗਲੀਆਂ ਧੂੜ ਪੱਟ ਰਹੀਆਂ ਨੇ। ਜ਼ਾਹਿਰ ਹੈ ਅਜਿਹੀਆਂ ਗਲੀਆਂ ਤਾਂ ਰਾਜਧਾਨੀ ਦੇ ਵਿੱਚ ਵੀ ਨਹੀਂ ਹੋਣਗੀਆਂ ਜਿਵੇਂ ਦੀਆਂ ਪਿੰਡ ਮਾਨ ਦੇ ਵਿੱਚ ਬਣਾ ਦਿੱਤੀਆਂ ਗਈਆਂ। ਅਜਿਹਾ ਨਹੀਂ ਕਿ ਪਿੰਡ ਦੇ ਵਿੱਚ ਸਾਰੀਆਂ ਗਲੀਆਂ ਦਾ ਇਹੋ ਹਾਲ ਹੈ, ਕੁਝ ਬਣੀਆਂ ਵੀ ਨੇ ਪਰ ਅਜੇ ਵੀ ਅਧਵਾਟੇ ਪਈਆਂ ਨੇ, ਜਦਕਿ ਨੀਂਹ ਪੱਥਰ ਰੱਖੇ ਨੂੰ ਸਾਲ ਬੀਤ ਗਿਆ।
ਮੁਸ਼ਕਲ ਤਾਂ ਹੁਣ ਇੱਥੇ ਪੂਰੀ ਹੈ, ਇੱਥੇ ਕੋਈ ਸਾਧਨ ਨਹੀਂ ਟੱਪ ਸਕਦਾ, ਬੱਚੇ ਸਕੂਲ ਨਹੀਂ ਜਾ ਸਕਦੇ, ਸਕੂਲ ਨੂੰ ਆਹੀ ਸੜਕ ਜਾਂਦੀ ਹੈ, ਗੁਰਦੁਆਰਾ ਸਾਹਿਬ ਨੂੰ ਆ ਜਾਂਦੀ, ਬਾਬਾ ਮਨੀ ਰਾਮ ਤੇ ਆ ਜਾਂਦੀ ਸੜਕ। ਮੁਸ਼ਕਲ ਪੂਰੀ ਹੈ ਸਾਰਿਆਂ ਨੂੰ ਹੀ।
ਉਹਦਾ ਵੀ ਕੰਮਕਾਰ ਜੀ ਸਾਰੇ ਤਕਰੀਬਨ ਵਿਚਾਲੇ ਹੀ ਪਏ ਆ, ਕੋਈ ਮਤਲਬ ਕੰਮਕਾਰ ਸਿਰੇ ਨਹੀਂ ਚੜ੍ਹਿਆ ਗਾ।
ਗਲੀਆਂ ਤੋਂ ਅੱਗੇ ਵਧੋ ਤਾਂ ਪਿੰਡ ਦੇ ਛੱਪੜ ਦੇ ਵਿੱਚ ਵਿਕਾਸ ਦਾ ਪਾਣੀ ਛੱਲਾਂ ਮਾਰਦਾ ਨਜ਼ਰ ਆਉਂਦਾ ਏ। ਦਸ ਕਰੋੜ ਰੁਪਏ ਲੱਗ ਗਏ ਪਰ ਇਹ ਛੱਪੜ ਪੂਰਿਆ ਨਾ ਗਿਆ ਤੇ ਇੱਥੇ ਪੈਦਾ ਹੋਈ ਗੰਦਗੀ ਤੋਂ ਨਿਜਾਤ ਪਾਉਣ ਲਈ ਲੋਕ ਅਜੇ ਵੀ ਤਰਸ ਰਹੇ ਨੇ।
ਬੁਰਾ ਹਾਲ ਇਹ ਹੈ ਜੀ, ਜਦੋਂ ਇੱਥੇ ਮੀਂਹ ਆਉਂਦਾ ਜੀ, ਸਾਡੇ ਘਰਾਂ 'ਚ ਪਾਣੀ ਵੜ ਜਾਂਦਾ ਜਾ ਕੇ। ਅਸੀਂ ਦਸ ਪੰਦਰਾਂ ਸਾਲਾਂ ਤੋਂ ਬਹੁਤ ਜ਼ਿਆਦਾ ਦੁਖੀ ਹਾਂ ਜੀ। ਘਰ ਸਾਡੇ ਡਿੱਗੇ ਪਏ ਆ ਜੀ। ਜਦੋਂ ਛੱਪੜ ਭਰ ਕੇ ਗਾਂਧੀਆਂ 'ਚ ਪਾਣੀ ਟੱਪ ਜਾਂਦਾ ਜੀ ਤੇ ਸਾਨੂੰ ਆਪਦੇ ਘਰੇ ਜਾਣ ਨੂੰ ਵੀ ਲਾਂਘਾ ਨਹੀਂ ਰਹਿੰਦਾ।
ਕੰਮ ਕਰਦਾ ਜੀ ਕੁਝ ਵੀ ਨਹੀਂ ਹੋਈ ਜੀ। ਸਾਨੂੰ ਆਮ ਤਾਂ ਮੱਛਰ ਹੀ ਪੱਟ ਕੇ ਖਾ ਗਿਆ। ਛੱਪੜ ਦੇ ਨੇੜੇ ਬੈਠੇ ਆ, ਇਹ ਮੱਛਰ ਬਾਰੇ ਵੀ ਕਿਸੇ ਨੇ ਕੁਝ ਨਹੀਂ ਸੋਚਿਆ ਆ ਕੇ।
ਹਰਸਿਮਰਤ ਕੌਰ ਬਾਦਲ ਵੱਲੋਂ ਗੋਦ ਲਏ ਪਿੰਡ ਦੇ ਵਿੱਚ ਕਿੰਨਾ ਵਿਕਾਸ ਹੋਇਆ ਤੁਹਾਡੇ ਸਾਹਮਣੇ ਹੈ। ਨੀਂਹ ਪੱਥਰ ਰੱਖੇ ਜਾ ਰਹੇ ਨੇ ਪਰ ਪਿੰਡ ਉੱਥੇ ਦਾ ਉੱਥੇ ਹੀ ਖੜਾ ਏ ਤੇ ਲੋਕ ਉਡੀਕ ਵਿੱਚ ਨੇ ਪਿੰਡ ਦੇ ਆਦਰਸ਼ ਬਣਨ ਦੇ।